ਦੋਸਤੋ, ਗੱਲ ਕਰਾਂਗੇ ਇੱਕ ਕਿਸਾਨ ਦੀ। ਇੱਕ ਕਿਸਾਨ ਆਪਣੀ ਧਰਤੀ ਵਿੱਚ ਬੀਜ ਪਾਉਂਦਾ, ਉੱਤੇ ਪੂਰੀ ਮਿਹਨਤ ਮੁਸ਼ੱਕਤ ਕਰਦਾ, ਪਾਣੀ ਲਾਉਂਦਾ, ਵੱਖ-ਵੱਖ ਤਰ੍ਹਾਂ ਦੀਆਂ ਉਹਨੂੰ ਦਵਾਈਆਂ ਲਾਉਂਦਾ ਜਾਂ ਕਿਸੇ ਤਰ੍ਹਾਂ ਵੀ ਉਹਨੂੰ ਪ੍ਰੀਜ਼ਰਵ ਕਰਕੇ ਰੱਖਦਾ ਕਿ ਹਾਂ, ਧੁੱਪ, ਛਾਂ ਜਾਂ ਕਿਸੇ ਹੋਰ ਚੀਜ਼ਾਂ ਤੋਂ ਉਹਨੂੰ ਕੋਈ ਨੁਕਸਾਨ ਨਾ ਹੋ ਜਾਏ ਮੇਰੀ ਫਸਲ ਨੂੰ। ਉਹਨੂੰ ਹਰ ਇੱਕ ਤਰੀਕੇ ਨਾਲ ਮੈਂ ਉਹਦੀ ਪ੍ਰੋਪਰ ਕੇਅਰ ਕਰਦਾ, ਫੇਰ ਕਿਤੇ ਜਾ ਕੇ ਉਹਨੂੰ ਰਿਜ਼ਲਟ ਮਿਲਦਾ ਉਹਦਾ। ਪਰ ਕੀ ਇੱਥੇ ਇੱਕ ਸਵਾਲ ਹੈ ਛੋਟਾ ਜਿਹਾ ਵੀ ਬਹੁਤ ਹੀ ਉਹਦੇ ਵਿੱਚ ਉਹਦਾ ਨੁਕਸਾਨ ਵੀ ਹੋ ਜਾਂਦਾ ਕਈ ਵਾਰੀ, ਬਹੁਤ ਵੱਡਾ ਵੱਡਾ ਨੁਕਸਾਨ ਉਹਨੂੰ ਝੱਲਣਾ ਪੈਂਦਾ, ਜਾਂ ਬਾਰਿਸ਼ ਜ਼ਿਆਦਾ ਆ ਗਈ ਜਾਂ ਹੜ੍ਹ ਆ ਗਿਆ ਜਾਂ ਕੋਈ ਹੋਰ ਵੀ ਕੋਈ ਦੁਰਘਟਨਾ ਵਾਪਰ ਗਈ ਜਾਂ ਸੋਕਾ ਪੈ ਗਿਆ, ਹਨਾ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਘਟਨਾ ਜਦੋਂ ਵਾਪਰ ਜਾਂਦੀਆਂ ਨੇ ਤਾਂ ਕੀ ਉਹ ਦੁਬਾਰਾ ਫਸਲ ਉਗਾਉਣੀ ਬੰਦ ਕਰ ਦਿੰਦਾ? ਨਹੀਂ ਦੋਸਤੋ, ਉਹ ਦੁਬਾਰਾ ਉਹ ਬੀਜ ਪਾਉਂਦਾ, ਦੁਬਾਰਾ ਉਹ 'ਤੇ ਮਿਹਨਤ ਕਰਦਾ। ਕਿਉਂ? ਆਪਾਂ ਤਾਂ ਇਹ ਵੀ ਕਹਿ ਸਕਦੇ ਹਾਂ ਵੀ ਉਹ ਇਸ ਕੰਮ ਨੂੰ ਛੱਡ ਕੇ ਕੋਈ ਨਵਾਂ ਕਿੱਤਾ ਅਪਣਾ ਲੇ, ਪਰ ਉਹ ਇਸ ਤਰ੍ਹਾਂ ਨਹੀਂ ਕਰਦਾ, ਕਿਉਂਕਿ ਉਹਦਾ ਉਸ ਚੀਜ਼ ਬਿਨਾਂ ਗੁਜ਼ਾਰਾ ਹੀ ਨਹੀਂ ਹੈ। ਉਹ ਉਹਦੀ ਜ਼ਰੂਰਤ ਬਣ ਗਈ ਹੈ, ਉਹਦਾ ਸ਼ੌਂਕ ਨਹੀਂ ਹੈ, ਉਹਦੀ ਜ਼ਰੂਰਤ ਬਣ ਗਈ, ਉਹਨੂੰ ਕਰਨਾ ਹੀ ਪੈਣਾ ਵਾ। ਸੋ ਇਸੇ ਤਰੀਕੇ ਨਾਲ ਜਦੋਂ ਅਸੀਂ ਆਪਣੀ ਲਾਈਫ ਦੇ ਵਿੱਚ ਵੀ ਕੋਈ ਚੈਲੰਜ, ਕੋਈ ਇਹੋ ਜਿਹਾ ਐਕਸੈਪਟ ਕਰ ਲੈਂਦੇ ਹਾਂ, ਜਦੋਂ ਸਾਨੂੰ ਉਹ ਚੀਜ਼ ਨੂੰ ਕਰਨਾ ਹੀ ਪੈਂਦਾ, ਉਹਨੂੰ ਸਾਨੂੰ ਆਪਣੀ ਜ਼ਰੂਰਤ ਬਣਾ ਲਾਂਗੇ। ਜਿੰਨੀ ਦੇਰ ਤੱਕ ਅਸੀਂ ਉਸ ਚੈਲੰਜ ਨੂੰ ਜਾਂ ਆਪਣੇ ਜੋ ਵੀ